ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ, ਜਾਣੀ ਕਿ 16 ਅਗਸਤ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੂਗਾ। ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਜਿਹੜੇ ਇਲਾਕਿਆਂ ਦੇ ਵਿੱਚ ਮੀਂਹ ਹਾਲੇ ਤੱਕ ਨਹੀਂ ਪਿਆ ਉਹਨਾਂ ਦੇ ਵਿੱਚ ਕਦੋਂ ਮੀਂਹ ਪਊਗਾ, ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਆ ਚੁੱਕਿਆ ਉਹਨਾਂ ਦੇ ਬਾਰੇ ਵੀ ਆਪਾਂ ਜਿਹੜੀ ਸਥਿਤੀ ਆ ਉਹ ਵੀ ਦੱਸਾਂਗੇ। ਜੇਕਰ ਆਪਾਂ ਪਿਛਲੇ 24 ਘੰਟੇ ਦੀ ਗੱਲ ਕਰੀਏ, ਕੱਲ੍ਹ 14 ਅਗਸਤ ਨੂੰ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਤੇ ਕਈ ਇਲਾਕਿਆਂ 'ਚ ਹਲਕੀ ਤੋਂ ਦਰਮਿਆਨੀ ਵਰਖਾ ਹੋਈ ਆ। ਦੱਖਣੀ ਭਾਗਾਂ ਨੂੰ ਛੱਡ ਕੇ ਸਮੁੱਚੇ ਪੰਜਾਬ, ਜੰਮੂ, ਹਿਮਾਚਲ, ਉੱਤਰਾਖੰਡ, ਦਿੱਲੀ, ਹਰਿਆਣੇ 'ਚ ਭਾਰੀ ਵਰਖਾ ਹੋਣ ਦੀਆਂ ਖਬਰਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਜੇਕਰ ਆਪਾਂ ਸਿਸਟਮਾਂ ਦੀ ਗੱਲ ਕਰੀਏ, ਲੋ ਪ੍ਰੈਸ਼ਰ ਏਰੀਆ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਇਸ ਵਕਤ ਉੜੀਸਾ ਦੇ ਭਾਗਾਂ 'ਤੇ ਬਣਿਆ ਹੋਇਆ, ਜਿਹੜਾ ਕਿ ਮੱਧ ਪ੍ਰਦੇਸ਼ ਵੱਲ ਨੂੰ ਵਧ ਰਿਹਾ ਤੇ ਹੌਲੀ ਹੌਲੀ ਰਾਜਸਥਾਨ, ਗੁਜਰਾਤ ਵੱਲ ਨੂੰ ਪਹੁੰਚੇਗਾ। ਇੱਕ ਨਵਾਂ ਸਿਸਟਮ ਆ ਜਿਹੜਾ ਉੱਤਰ ਭਾਰਤ 'ਤੇ ਵੀ ਆ ਰਿਹਾ, ਵੈਸਟਰਨ ਡਿਸਟਰਬੈਂਸ, ਜਿਹੜਾ ਕਿ 17 ਤਰੀਕ ਨੂੰ ਐਕਟਿਵ ਹੋਵੇਗਾ। 17 ਤੋਂ ਲੈ ਕੇ 19 ਤੱਕ ਇਹ ਪੂਰੇ ਪੰਜਾਬ, ਜੰਮੂ, ਹਿਮਾਚਲ, ਉੱਤਰਾਖੰਡ ਨੂੰ ਪ੍ਰਭਾਵਿਤ ਕਰੂਗਾ ਤੇ ਮੂਸਲਾਧਾਰ ਵਰਖਾ ਦਊਗਾ। ਜੇਕਰ ਆਪਾਂ ਹੁਣ ਗੱਲ ਕਰੀਏ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ, ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦੇ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਪੱਛਮ ਤੱਕ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਰੋਪੜ, ਕਪੂਰਥਲਾ, ਨਵਾਂਸ਼ਹਿਰ, ਹੁਸ਼ਿਆਰਪੁਰ, ਚੰਡੀਗੜ੍ਹ, ਮੋਹਾਲੀ, ਪਟਿਆਲਾ, ਮਲੇਰਕੋਟਲਾ, ਸੰਗਰੂਰ ਦੇ ਕੁਝ ਭਾਗ, ਇਸੇ ਤਰ੍ਹਾਂ ਰਾਏਕੋਟ, ਅਹਿਮਦਗੜ੍ਹ, ਲੁਧਿਆਣਾ ਦੇ ਸਾਰੇ ਭਾਗ ਅਤੇ ਨਾਲ ਲੱਗਦੇ ਜਗਰਾਉਂ ਦੇ ਏਰੀਏ, ਕੁਝ ਭਾਗ ਮੋਗੇ ਦੇ, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋ ਸਕਦੀ ਆ। ਅਤੇ ਜਿਹੜੇ ਦੱਖਣੀ ਭਾਗ ਆ, ਬਠਿੰਡੇ ਤੋਂ ਲੈ ਕੇ ਬਰਨਾਲੇ ਤੋਂ ਮਾਨਸਾ, ਮੁਕਤਸਰ, ਮਲੋਟ, ਫਾਜ਼ਿਲਕਾ, ਅਬੋਹਰ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਨੂੰ ਹਲੇ ਕੱਲ੍ਹ ਦਾ ਦਿਨ ਇੰਤਜ਼ਾਰ ਹੋਰ ਕਰਨਾ ਪਊਗਾ। ਹੋ ਸਕਦਾ ਕੱਲ੍ਹ ਵੀ ਜੇਕਰ ਵੱਡੇ ਲੈਵਲ 'ਤੇ ਬੱਦਲ ਆ ਜਿਹੜਾ ਉਹ ਬਣਦਾ, ਇਹਨਾਂ ਭਾਗਾਂ ਦੇ ਵਿੱਚ ਵੀ ਕੱਲ੍ਹ ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣ ਰਹੀ ਆ। ਕੁਝ ਖੇਤਰਾਂ ਦੇ ਵਿੱਚ ਵਰਖਾ ਜਿਹੜੀ ਉਹ ਹੋ ਸਕਦੀ ਆ, ਲੇਕਿਨ ਸੈਂਟਰ ਪੰਜਾਬ ਤੱਕ ਜ਼ਬਰਦਸਤ ਵਰਖਾ ਹੋਊਗੀ। ਜੰਮੂ, ਹਿਮਾਚਲ, ਉੱਤਰਾਖੰਡ ਦੇ ਵਿੱਚ ਜ਼ਬਰਦਸਤ ਵਰਖਾ ਹੋ ਸਕਦੀ ਆ। ਪਿਛਲੇ 24 ਘੰਟੇ ਦੇ ਵਿੱਚ ਜੰਮੂ ਦੇ ਵਿੱਚ ਕਿਸ਼ਤਵਾੜ ਇਲਾਕੇ ਦੇ ਵਿੱਚ ਬੱਦਲ ਫਟਿਆ, ਜਿਹਦੇ ਵਿੱਚ 60 ਬੰਦੇ ਮਰ ਗਏ ਆ ਅਤੇ 100 ਤੋਂ ਵੱਧ ਲਾਪਤਾ, ਅਤੇ ਉੱਥੇ ਜਿਹੜੀ ਸਰਚ ਆਪਰੇਸ਼ਨ ਆ ਉਹ ਹਲੇ ਚੱਲ ਰਿਹਾ। ਪੰਜਾਬ ਦੇ ਵਿੱਚ ਵੀ ਹੜ੍ਹਾਂ ਦੀ ਸਥਿਤੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਗੰਭੀਰ ਬਣੀ ਹੋਈ ਆ। ਆਉਣ ਵਾਲੇ 15 ਦਿਨ ਜਿਹੜਾ ਮੌਸਮ ਆ ਉਹ ਬਹੁਤ ਜ਼ਬਰਦਸਤ ਰਹਿਣ ਵਾਲਾ, ਉਹਦਾ ਕਾਰਨ ਆ MJO। ਸਮੁੰਦਰ ਦੇ ਵਿੱਚ ਇਸ ਵਕਤ MJO active ਹੋ ਗਿਆ, ਮੈਡਨ ਜੂਲੀਅਨ ਓਸੀਲੇਸ਼ਨ, ਜਿਹੜਾ ਕਿ ਇਹਦੀ 50 ਤੋਂ 60 ਦਿਨ ਦੀ ਅਵਧੀ ਹੁੰਦੀ ਆ, ਜਿਹੜਾ ਕਿ ਸਮੁੰਦਰੀ ਏਰੀਏ ਦੇ ਵਿੱਚ ਘੁੰਮਦਾ ਰਹਿੰਦਾ। ਜਦੋਂ ਇਹ ਭਾਰਤ ਦੇ ਸਮੁੰਦਰੀ ਖੇਤਰ ਦੇ ਵਿੱਚ ਆਉਂਦਾ ਤਾਂ ਮੌਨਸੂਨ ਆ ਜਿਹੜੀ ਬਹੁਤ ਜ਼ਬਰਦਸਤ ਤਰੀਕੇ ਨਾਲ ਪ੍ਰਭਾਵਿਤ ਹੁੰਦੀ ਆ। ਖਾਸ ਤੌਰ 'ਤੇ ਜਦੋਂ ਲਾਲੀਨਾ ਦਾ ਅਸਰ ਹੁੰਦਾ ਭਾਰਤ ਦੇ ਵਿੱਚ, ਉਦੋਂ ਇਹਦਾ ਐਕਟਿਵ ਹੋਣਾ ਬਹੁਤ ਜ਼ਬਰਦਸਤ ਹੁੰਦਾ ਅਤੇ ਭਾਰਤ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੁੰਦੀ ਆ। ਇਸ ਵਕਤ ਜੋ ਵੀ ਸਿਸਟਮ ਬਣਨਗੇ, ਇੱਕ ਸਿਸਟਮ ਬਣ ਚੁੱਕਿਆ, ਇਹ ਬਹੁਤ ਜ਼ਬਰਦਸਤ ਆ, ਬਹੁਤ ਤਬਾਹੀ ਮਚਾਊਗਾ ਵਰਖਾ ਦੀ। ਜਿਹੜਾ ਅਗਲਾ ਸਿਸਟਮ ਆ ਉਹ 19 ਤਰੀਕ ਨੂੰ ਬਣਨਾ, ਉਹ ਵੀ ਜ਼ਬਰਦਸਤ ਡਿਪਰੈਸ਼ਨ ਲੈਵਲ ਦਾ ਬਣੂਗਾ। 25 ਤਰੀਕ ਨੂੰ ਇੱਕ ਹੋਰ ਸਿਸਟਮ ਬਣ ਰਿਹਾ, ਉਹ ਵੀ ਡਿਪਰੈਸ਼ਨ ਲੈਵਲ ਦਾ ਬਣੂਗਾ। ਜਿਹੜਾ ਕਿ 19 ਤਰੀਕ ਵਾਲਾ ਸਿਸਟਮ ਆ, ਉਹ ਵੈਸਟਰਨ ਡਿਸਟਰਬੈਂਸ ਦੇ ਨਾਲ ਰਲ ਕੇ ਪਹਾੜਾਂ 'ਤੇ, ਪੰਜਾਬ, ਹਰਿਆਣਾ, ਦਿੱਲੀ 'ਤੇ ਮੂਸਲਾਧਾਰ ਵਰਖਾ ਦੇ ਸਕਦਾ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਇਲਾਕੇ ਮੀਂਹ ਤੋਂ ਰਹਿ ਗਏ, ਉਹਨਾਂ ਦੇ ਵਿੱਚ ਜ਼ਬਰਦਸਤ ਮੀਂਹ ਪੈ ਸਕਦਾ, ਲੇਕਿਨ ਜਿਨ੍ਹਾਂ ਇਲਾਕਿਆਂ ਦੇ ਵਿੱਚ ਪਹਿਲਾਂ ਹੀ ਹੜ੍ਹ ਆ ਚੁੱਕਿਆ, ਉਹਨਾਂ ਦੇ ਲਈ ਇਹ ਸਿਸਟਮ ਮੁਸੀਬਤ ਬਣ ਸਕਦੇ ਆ ਅਤੇ ਪੰਜਾਬ ਦੇ ਵਿੱਚ ਵੱਡੇ ਲੈਵਲ 'ਤੇ ਹੜ੍ਹਾਂ ਦਾ ਜਿਹੜਾ ਉਹ ਖਤਰਾ ਬਰਕਰਾਰ ਆ, ਕਿਉਂਕਿ ਪਹਾੜਾਂ ਦੇ ਵਿੱਚ ਬਹੁਤ ਜ਼ਬਰਦਸਤ ਵਰਖਾ ਆਉਣ ਵਾਲੇ 15 ਦਿਨ ਦੇ ਵਿੱਚ ਹੋਣ ਵਾਲੀ ਆ। ਜਿਹੜੇ ਜਿਹੜੇ ਵੀਰ ਆਪਣੇ ਚੈਨਲ 'ਤੇ ਪੇਜ 'ਤੇ ਨਵੇਂ ਆ, ਉਹ ਆਪਣੇ ਚੈਨਲ 'ਤੇ ਪੇਜ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਿਓ। ਮੌਸਮ ਦੀ ਪੂਰੀ ਤਰ੍ਹਾਂ ਸਟੀਕ ਜਾਣਕਾਰੀ, ਸਿਸਟਮਾਂ ਦੀ ਆਮਦ ਦੀ ਪੂਰੀ ਖਬਰ ਹੈ ਜਿਹੜੀ ਉਹ ਤੁਹਾਨੂੰ ਆਪਾਂ ਇਸ ਚੈਨਲ 'ਤੇ ਦੇਵਾਂਗੇ। ਅਤੇ ਜਿਹੜੇ ਜਿਹੜੇ ਵੀਰਾਂ ਨੂੰ ਵੀਡੀਓ ਵਧੀਆ ਲੱਗੀ, ਉਹ ਵੱਧ ਤੋਂ ਵੱਧ ਇਹਨੂੰ ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ ਅਤੇ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਨ ਦੀ ਕਿਰਪਾਲਤਾ ਕਰਿਓ, ਤਾਂ ਜੋ ਸਾਰਿਆਂ ਨੂੰ ਮੌਸਮ ਦੀ ਆ ਜਿਹੜੀ ਉਹ ਸਹੀ ਜਾਣਕਾਰੀ ਆ ਮਿਲ ਸਕੇ। ਹੁਣ ਆਪਾਂ ਅਗਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਦੇ ਹਾਂ ਬਈ ਕਿਸ ਤਰ੍ਹਾਂ ਦਾ ਮੌਸਮ ਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਰਹਿਣ ਵਾਲਾ ਵਾ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 24 ਘੰਟੇ ਦੀ, ਅੱਜ ਰਾਤ ਨੂੰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਜਾਂ ਸ਼ਾਮ ਦੇ ਟਾਈਮ ਹਰਿਆਣੇ ਦੇ ਭਾਗ, ਇਹਨਾਂ ਭਾਗਾਂ 'ਚ ਵਿੱਚ ਗਰਜ ਚਮਕ ਨਾਲ ਹਲਕੀ ਦਰਮਿਆਨੀ ਵਰਖਾ ਹੋ ਸਕਦੀ ਆ। ਇਦੋਂ ਬਿਨਾਂ ਦੱਖਣੀ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਮਹਾਰਾਸ਼ਟਰ ਦੇ ਕਈ ਭਾਗਾਂ 'ਚ ਦਰਮਿਆਨੀ ਤੋਂ ਭਾਰੀ ਵਰਖਾ ਹੋਊਗੀ। ਜੇਕਰ ਆਪਾਂ ਆਉਣ ਵਾਲੇ 24 ਘੰਟੇ ਜਾਣੀ ਕੱਲ੍ਹ 16 ਤਰੀਕ ਦੀ ਗੱਲ ਕਰੀਏ ਤਾਂ 16 ਤਰੀਕ ਨੂੰ ਮੱਧ ਪੰਜਾਬ ਤੱਕ, ਜਿਸ ਤਰ੍ਹਾਂ ਆਪਾਂ ਦੱਸਿਆ, ਉੱਤਰ ਪੂਰਬ ਪੱਛਮ ਤੋਂ ਲੈ ਕੇ ਮੱਧ ਪੰਜਾਬ ਤੱਕ ਜ਼ਬਰਦਸਤ ਵਰਖਾ ਹੋਊਗੀ। ਜੰਮੂ, ਹਿਮਾਚਲ, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਹਰਿਆਣਾ ਦੇ ਵਿੱਚ ਵੀ ਗਰਜ ਚਮਕ ਨਾਲ ਤੇਜ਼ ਵਰਖਾ ਹੋ ਸਕਦੀ ਹੈ। ਗੁਜਰਾਤ ਅਤੇ ਮਹਾਰਾਸ਼ਟਰ ਦੇ ਭਾਗਾਂ 'ਚ ਮੂਸਲਾਧਾਰ ਵਰਖਾ ਹੋ ਸਕਦੀ ਹੈ। ਜੇਕਰ ਆਪਾਂ ਗੱਲ ਕਰੀਏ 17 ਤਰੀਕ ਦੀ, ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ ਵੀ ਵੈਸਟਰਨ ਡਿਸਟਰਬੈਂਸ 17 ਤਰੀਕ ਨੂੰ ਆਉਣਾ, ਤਾਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਦਿੱਲੀ, ਉੱਤਰ ਪ੍ਰਦੇਸ਼, ਜੰਮੂ, ਹਿਮਾਚਲ, ਉੱਤਰਾਖੰਡ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ, ਕਈ ਥਾਵਾਂ 'ਤੇ ਬਹੁਤ ਤੇਜ਼ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਆਪਾਂ 18 ਤਰੀਕ ਦੀ। 18 ਤਰੀਕ ਨੂੰ ਵੈਸਟਰਨ ਡਿਸਟਰਬੈਂਸ ਹੋਰ ਜ਼ਿਆਦਾ ਐਕਟਿਵ ਹੋਊਗਾ। ਪਾਕਿਸਤਾਨ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਇਹਨਾਂ 'ਚ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਅਤੇ ਜਿਹੜੇ ਮਹਾਰਾਸ਼ਟਰ ਦੇ ਇਲਾਕੇ ਆ ਅਤੇ ਇੱਧਰ ਗੋਆ ਦਾ ਪੂਰਾ ਪਾਰਟ ਆ, ਰਾਜਸਥਾਨ, ਗੁਜਰਾਤ ਤੱਕ, ਇਹਨਾਂ 'ਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ 19 ਤਰੀਕ ਦੀ ਕਰੀਏ, 19 ਤਰੀਕ ਨੂੰ ਵੀ ਵੈਸਟਰਨ ਡਿਸਟਰਬੈਂਸ ਅਤੇ ਇੱਧਰਲੇ ਪਾਸਿਓਂ ਲੋ ਪ੍ਰੈਸ਼ਰ ਏਰੀਆ ਜਿਹੜਾ ਮੱਧ ਭਾਰਤ 'ਤੇ ਆ ਜਾਣਾ, ਇਹਦੇ ਨਾਲ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ ਇਹਨਾਂ ਭਾਗਾਂ 'ਚ ਜ਼ਬਰਦਸਤ ਵਰਖਾ ਹੋਊਗੀ ਹੋਊਗੀ, ਲੇਕਿਨ ਦੱਖਣੀ ਰਾਜਸਥਾਨ, ਮਹਾਰਾਸ਼ਟਰ ਅਤੇ ਗੁਜਰਾਤ 'ਚ ਵੀ ਭਾਰੀ ਵਰਖਾ ਹੋਣ ਦੀ ਸੰਭਾਵਨਾ।
ਉਸ ਤੋਂ ਬਿਨਾਂ 20 ਤਰੀਕ ਦੀ ਗੱਲ ਕਰੀਏ, 20 ਤਰੀਕ ਤੋਂ ਵਰਖਾ ਜਿਹੜੀ ਉਹ ਥੋੜ੍ਹੀ ਜਿਹੀ ਘਟਣੀ ਸ਼ੁਰੂ ਹੋਊਗੀ। ਫਿਰ ਵੀ ਹਰਿਆਣੇ ਦੇ ਵਿੱਚ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਇਹਨਾਂ ਭਾਗਾਂ ਦੇ ਵਿੱਚ ਅਤੇ ਪੰਜਾਬ ਦੇ ਪੂਰਬੀ ਭਾਗਾਂ 'ਚ ਗਰਜ ਚਮਕ ਨਾਲ ਵਰਖਾ ਹੋ ਸਕਦੀ ਆ। ਜ਼ਿਆਦਾ ਐਕਟੀਵਿਟੀ ਮੱਧ ਭਾਰਤ ਅਤੇ ਪੱਛਮੀ ਭਾਰਤ 'ਚ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰ ਲਈਏ 22 ਤਰੀਕ ਦੀ। 22 ਤਰੀਕ ਤੋਂ ਵਰਖਾ ਜਿਹੜੀ ਉਹ ਥੋੜ੍ਹੀ ਬਹੁਤੀ ਹਲਕੇ ਦਰਮਿਆਨੀ ਵਰਖਾ ਉੱਤਰੀ ਭਾਰਤ 'ਚ ਹੋ ਸਕਦੀ ਆ। ਜ਼ਿਆਦਾ ਜਿਹੜਾ ਵਰਖਾ ਦਾ ਫੋਕਸ ਆ ਉਹ ਹੋਊਗਾ ਜੀ ਆਪਣੇ ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ ਦੇ ਭਾਗਾਂ 'ਤੇ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ 23 ਤਰੀਕ ਦੀ। 23 ਤਰੀਕ ਤੋਂ ਫਿਰ ਵਰਖਾ ਜਿਹੜੀ ਉਹ ਵਧਣੀ ਸ਼ੁਰੂ ਹੋਊਗੀ, ਕਿਉਂਕਿ ਜਿਹੜਾ ਅਗਲਾ ਸਿਸਟਮ ਆ, ਉਹ ਸਿਸਟਮ ਆ 25 ਤਰੀਕ ਵਾਲਾ, ਉਹ ਸਿਸਟਮ ਆ ਜਿਹੜਾ ਉਹ ਵੀ ਡਿਵੈਲਪ ਹੋਣ ਦੀ ਕਾਰਵਾਈ ਸ਼ੁਰੂ ਹੋ ਜਾਣੀ ਆ ਆਪਣੇ ਪੱਛਮੀ ਬੰਗਾਲ ਦੀ ਖਾੜੀ ਦੇ ਵਿੱਚ, ਜਿਹਦੇ ਕਰਕੇ ਜਿਹੜਾ 19 ਤਰੀਕ ਵਾਲਾ ਸਿਸਟਮ ਆ ਉਹਨੇ ਰਾਜਸਥਾਨ ਦੇ ਪੂਰਬੀ ਭਾਗਾਂ 'ਤੇ ਪਹੁੰਚ ਜਾਣਾ। ਉਹਦੇ ਨਾਲ ਉੱਤਰੀ ਭਾਰਤ 'ਚ ਵਰਖਾ ਦੀ ਗਤੀਵਿਧੀਆਂ ਜ਼ਬਰਦਸਤ ਤਰੀਕੇ ਨਾਲ ਵਧਣ ਦੀ ਸੰਭਾਵਨਾ।